ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੋਨੂ ਭਗਤ। ਅੱਜ ਸੰਡੇ, ਅੱਜ ਖੇਡਣ ਆਏ ਅਸੀਂ ਫੇਰ ਐਤਵਾਰ। ਸੋ ਆਪਾਂ ਖੇਡਣ ਦੇ ਨਾਲ ਨਾਲ ਤੁਹਾਨੂੰ ਜਿਹੜੇ ਅਸੀਂ ਬੂਟੇ ਵਿਖਾਏ ਆ, ਉਹ ਬੂਟੇ ਲਾਏ ਆ ਪਿਛਲੇ ਕੁਝ ਸੰਡੇ ਲਾਏ ਸੀ, ਜਦੋਂ ਬਾਰਿਸ਼ ਨਹੀਂ ਚਲੋ ਹੋਈ ਸੀ, ਅਸੀਂ ਖੇਡਣ ਆਏ ਉਦੋਂ ਬੂਟੇ ਲਾਏ ਸੀ। ਉਹ ਤੁਹਾਨੂੰ ਵਿਖਾਉਂਦੇ ਕਿਹੜਾ ਕਿਹੜਾ ਤੁਰਿਆ। ਕੁਝ ਸਾਰੇ ਲਗਭਗ ਸਾਰੇ ਬੂਟੇ ਤੁਰ ਪਏ ਆ, ਇੱਕ ਇੱਕ ਕਰਕੇ ਤੁਹਾਨੂੰ ਮੈਂ ਵਿਖਾਉਣਾ। ਵੇਖੋ, ਆਹ ਦਰੇਕ ਲਾਈ ਇੱਥੇ, ਆ ਵੀ ਆ ਤੁਰ ਪਈ ਆ, ਆ ਵੀ ਵੇਖ ਲਓ ਤੁਰ ਪਈ ਆ। ਹੁਣ ਇਹਨਾਂ ਦੀ ਬਸ ਆਪਾਂ ਸਾਂਭ ਆਪਾਂ ਕਰਨੀ ਹੈ। ਤੇ ਡੰਗਰ ਡੁੰਗਰ ਹੁੰਦੇ ਚਲੋ ਖਾਣ ਨਾ, ਇਹ ਕਰਕੇ ਕੰਡੇ ਕੁੰਡੇ ਨਾਲ ਰੱਖਣੇ ਪੈ ਪੈਣੇ ਆ, ਥੋੜ੍ਹਾ ਚਿਰ ਧਿਆਨ ਰੱਖਣਾ ਪੈਣਾ ਜਿੰਨਾ ਚਿਰ ਤੱਕ ਮੋਟੀ ਟਾਹਣੀ ਨਹੀਂ ਉੱਗਦੀ। ਇਹ ਵੀ ਤੁਰ ਪਈ ਹੈ। ਅੱਗੋਂ ਤੁਹਾਨੂੰ ਹੋਰ ਵਿਖਾਉਂਦੇ ਜਾ ਕੇ। ਹੁਣ ਦੂਜਾ ਵਿਖਾਉਂਦੇ ਤੁਹਾਨੂੰ ਜਿਹੜਾ ਬੂਟਾ ਹੋਰ ਲਾਇਆ। ਜ਼ਿਆਦਾ ਤਰੀ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਧਰੇਕਾਂ ਹੀ ਲਾਈਆਂ ਜਿਹੜੀਆਂ ਜਲਦੀ ਚਲੋ ਤੁਰ ਪੈਣ, ਜਲਦੀ ਫਿਰ ਵੱਡੀਆਂ ਹੋ ਜਾਣ, ਧਰੇਕਾਂ ਲਾਈਆਂ। ਇਸ ਕਰਕੇ ਹੁਣ ਤੁਹਾਨੂੰ ਦੂਜੀ ਧਰੇਕ ਵਿਖਾਉਣਾ ਜਿਹੜੀ ਤੁਰੀ ਹੈ। ਹਾਂ, ਆਹ ਵੀ ਧਰੇਕ ਇਹ ਵੀ ਤੁਰ ਪਈ ਦੂਜੀ, ਦੂਜੇ ਪਾਸੇ ਲਾਈ। ਬਸ ਆਹ ਕੰਡਿਆਂ ਕੁੰਡਿਆਂ ਕਰਕੇ ਲੱਕੜਾਂ ਰੱਖੀਆਂ ਤਾਂ ਕਿ ਡੰਗਰ ਨਾ ਖਾਣ ਆ ਕੇ। ਬਾਕੀ ਹੋਰ ਵੀ ਵਿਖਾਨਾ, ਦੂਜੇ ਪਾਸੇ ਵੀ ਲਾਏ, ਉਹ ਵੀ ਤੁਹਾਨੂੰ ਮੈਂ ਆਹ ਹੁਣ ਆਹ ਗਰਾਊਂਡ ਤੁਹਾਨੂੰ ਵਿਖਾ ਤੇ ਹੁਣ ਚੱਲੇ ਦੂਜੀ ਗਰਾਊਂਡ 'ਚ। ਆਹ ਆਪਣੇ ਬੰਦੇ ਜਿਨ੍ਹਾਂ ਨੇ ਉਦਣ ਸਾਰਿਆਂ ਨੇ ਨਾਲ ਬੂਟੇ ਲਾਏ ਸੀ, ਇਹ ਹੁਣ ਵਿਖਾਣਗੇ। ਉੱਧਰ ਵੇਖਣ ਚੱਲੇ ਆ ਤੁਰੇ ਕਿ ਨਹੀਂ, ਕਿਉਂਕਿ ਧਿਆਨ ਵੀ ਰੱਖਣਾ ਪੈਣਾ ਡੰਗਰਾਂ ਡੁੰਗਰਾਂ ਤੋਂ ਬਚਾਅ ਹੋਇਆ ਜਾਂ ਨਹੀਂ ਹੋਇਆ, ਹੁਣ ਉਹ ਵੇਖਦੇ ਆ ਜਾ ਕੇ।
ਬਾਰਿਸ਼ ਦਾ ਵਾਲਾ ਪਾਣੀ ਜਿਹੜਾ ਵਾ ਉਹ ਪੌਦਿਆਂ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ, ਇਹ ਵੀ ਵੇਖਣਾ ਜ਼ਰੂਰੀ ਹੈ।
ਬਾਰਿਸ਼ ਦੇ ਇਹ ਥੋੜ੍ਹੀ ਕਿ ਚਲੋ ਆਪਾਂ ਹੁਣ ਲਾ ਤੇ ਤੇ ਹੁਣ ਧਿਆਨ ਨਹੀਂ ਰੱਖਣਾ।
ਹਾਂ,
ਜੇ ਆਪਾਂ ਧਿਆਨ ਨਹੀਂ ਰੱਖਾਂਗੇ ਤੇ ਫਿਰ ਅੱਗੋਂ ਕਿਤੇ ਵਧਣੇ ਕਿੱਦਾਂ?
ਮੇਨ ਮਕਸਦ ਲਾਣਾ ਨਹੀਂ ਹੁੰਦਾ, ਮੇਨ ਮਕਸਦ ਹੁੰਦਾ ਵਾ ਕਿ ਪੌਦਾ ਅਗਰ ਲਾਤਾ ਵਾ ਤੇ ਉਹਨੂੰ ਚਲਾਉਣਾ, ਠੀਕ ਹੈ ਨਾ? ਜਿਸ ਤਰ੍ਹਾਂ ਆਪਾਂ ਬੱਚੇ ਦੀ ਇੱਕ ਕੇਅਰ ਕਰਦੇ ਆ ਨਾ ਉਹਨੂੰ, ਉਸੇ ਤਰ੍ਹਾਂ ਆਪਾਂ ਜੇ ਆਪਣੇ ਜਿਹੜੇ ਲਾਏ ਪੌਦੇ ਆ ਉਹਨਾਂ ਦੀ ਕੇਅਰ ਕਰਾਂਗੇ ਨਾ ਤੇ ਮੋਨੂ ਭਾਜੀ ਤਾਂ ਹੀ ਉਹਦਾ ਫਾਇਦਾ ਵਾ।
ਹੂੰ।
ਬੱਚਾ ਜਦੋਂ ਵੱਧਦਾ ਵਾ, ਫੁੱਲਦਾ ਵਾ ਤੇ ਫਿਰ ਆਪਾਂ ਨੂੰ ਖੁਸ਼ੀ ਹੁੰਦੀ ਆ। ਉਸੇ ਤਰ੍ਹਾਂ ਇੱਕ ਪੌਦਾ ਵਾ ਜਦੋਂ ਵਧੇਗਾ, ਲਾਣਾ ਤੇ ਲਾ ਤੇ ਹਰ ਕੋਈ ਦੇ ਰਿਹਾ ਵਾ, ਬੜੇ ਫੋਟੋਆਂ ਖਿਚਾ।
ਸੋ ਹੁਣ ਆਪਾਂ ਚੱਲੇ ਆ ਦੂਜੀ ਗਰਾਊਂਡ ਵਿੱਚ, ਉੱਥੇ ਤੁਹਾਨੂੰ ਵਿਖਾਉਂਦੇ ਉੱਥੇ ਜਿਹੜੇ ਬੂਟੇ ਤੁਰ ਪਏ ਆ ਤੁਹਾਨੂੰ ਵਿਖਾਉਂਦੇ ਆ। ਸੋ ਬੂਟਿਆਂ ਦਾ ਅਸੀਂ ਖਿਆਲ ਵੀ ਰੱਖਣ ਡੇ ਕਿ ਚੱਲ ਤੁਰ ਪੈਣ ਕਿਤੇ ਗਰਾਊਂਡ 'ਚ ਤੁਰ ਪੈਣ ਕਿਤੇ ਸ਼ਾਮ ਵੇਲੇ ਪੰਜ ਸੱਤ ਵੀ ਤੁਰ ਪਏ ਤੇ ਪੂਰਾ ਐਂ ਗਰਾਊਂਡ ਹਰੀ ਭਰੀ ਹੋ ਜਾਣੀ, ਜਿੱਥੇ ਜਿਹੜੇ ਲਾਗੇ ਜਿਹੜੇ ਜਿਹੜੀ ਗਰਾਊਂਡ ਦੇ ਲਾਗੇ ਲਾਗੇ ਲਾਏ। ਹੁਣ ਆਹ ਵੇਖੋ, ਇੱਕ ਆਹ ਲਾਇਆ ਬੂਟਾ, ਆਹ ਵੀ ਹੁਣ ਤੁਰ ਪਿਆ। ਇਹਨੂੰ ਵੀ ਹਫ਼ਤੇ ਤੋਂ ਹਫ ਦਸ ਦਿਨ ਦਸ ਦਿਨ ਤੋਂ ਜ਼ਿਆਦਾ ਹੋ ਗਿਆ, ਇਹ ਵੀ ਤੁਰ ਪਿਆ ਹਰਿਆ ਭਰਿਆ। ਹੁਣ ਅੱਗੋਂ ਤੁਹਾਨੂੰ ਹੋਰ ਵਿਖਾਉਂਦੇ ਹਾਂ ਜਿਹੜਾ ਜਿਹੜਾ ਲਾਇਆ ਉਹ ਵੀ ਤੁਰੇ ਆ। ਗਰਾਊਂਡ ਦੀ ਬਾਊਂਡਰੀ ਵਾਲ ਤੇ ਲਾਏ ਆ ਸਾਰੇ, ਗਰਾਊਂਡ ਦੇ ਆਲੇ ਗਰਾਊਂਡ ਦੇ ਆਲੇ ਦੁਆਲੇ ਸਾਰੇ ਲਾ ਤੇ ਆ। ਹੁਣ ਆਹ ਤੁਹਾਨੂੰ ਇੱਕ ਫੇਰ ਬਾਊਂਡਰੀ ਤੇ ਵਿਖਾਉਂਦੇ ਆ ਜਿਹੜਾ ਤੁਰਿਆ।
ਆ ਵੀ ਆ ਵੀ ਬੂਟਾ ਵੇਖੋ, ਆ ਵੀ ਤੁਰ ਪਿਆ। ਆਹ ਵੇਖੋ, ਦੂਜਾ ਆਹ ਲਾਇਆ, ਆਹ ਵੀ ਤੁਰ ਪਿਆ। ਇਹਨੂੰ ਵੀ ਦਸ ਕੁ ਦਿਨ ਹੋ ਗਏ, ਦਸ ਪੰਦਰਾਂ ਦਿਨ ਹੀ ਹੋ ਗਏ ਆ। ਸਾਰੇ ਬੂਟੇ ਲਗਭਗ ਤੁਰ ਹੀ ਪਏ ਆ। ਅੱਗੇ ਤੁਹਾਨੂੰ ਹੋਰ ਵਿਖਾਉਂਦੇ ਜਿੱਥੇ ਲਾਏ, ਸਾਰੇ ਬਾਉਂਡਰੀ ਤੇ ਲਾਏ ਆ। ਕਹਿਣ ਦਾ ਮਤਲਬ ਜਿੰਨੇ ਆ ਤੁਰੇ ਆ, ਕੋਈ ਦਸ ਪੰਜ ਸੱਤ ਵੀ ਨਾ, ਪੰਜ ਸੱਤ ਵੀ ਰਹਿ ਗਏ ਤੇ ਕਿੰਨਾ ਕਿੰਨੀ ਛਾਂ ਮਿਲਣੀ ਇੱਥੇ। ਜਿਹੜੇ ਮੁੰਡੇ ਖੇਡਦੇ ਆ, ਉਹ ਗਰਾਊਂਡ ਆ। ਅੱਗੋਂ ਤੁਹਾਨੂੰ ਇੱਕ ਹੋਰ ਵਿਖਾਉਂਦੇ ਆ। ਹਾਂ, ਆ ਵੀ ਤੁਰ ਪਿਆ ਨਾ। ਲਓ ਜੀ, ਦੋ ਤੁਹਾਨੂੰ ਵਿਖਾਤੇ ਆ, ਦੋ ਉੱਧਰ ਵਿਖਾਏ, ਦੋ ਇੱਧਰ ਵਿਖਾਏ ਆ। ਬੰਟੀ ਲਾ ਕੇ ਖਲੋਤਾ। ਆਹ ਇੱਧਰ ਰਹਿਣ ਦੇ, ਕੰਡਿਆਂ 'ਚ ਡੰਗਰਾਂ ਤੋਂ ਬਚਣਗੇ। ਆਹ ਬੰਟੀ ਲਾਗੇ ਖਲੋਤਾ ਬੂਟੇ ਦੇ। ਆਹ ਵੇਖੋ, ਆਹ ਧਰੇਕ ਲਾਈ ਇੱਥੇ, ਆਹ ਧਰੇਕ ਆ ਵੀ ਤੁਰ ਪਈ ਹੈ।
ਤੁਰ ਜਾਣੀ ਹੌਲੀ ਹੌਲੀ।
ਇਹਨਾਂ ਨੂੰ ਪਾਣੀ ਵੀ ਦੇਈਦਾ, ਇਹਨਾਂ ਦਾ ਖਿਆਲ ਵੀ ਰੱਖਣ ਡੇ, ਇਹ ਨਹੀਂ ਕਿ ਲਾ ਕੇ ਤੇ ਬਾਅਦ ਛੱਡਤੇ ਆ। ਬਾਕੀ ਹੁਣ ਇਹਨਾਂ ਦਾ ਵੀ ਤੁਰ ਪਈ ਹੈ ਧਰੇਕ। ਹਾਂ ਹਾਂਜੀ,
ਇਹ ਕਿੱਥੇ ਸੀ ਪਤਾ ਨੀ।
ਉਹ ਉੱਥੇ ਟਾਹਲੀ ਲਾਈ ਸੀ। ਉਹ ਵਿਖਾਨੇ ਪੂਰੀ ਗਰਾਊਂਡ ਦੇ ਆਲੇ ਦੁਆਲੇ ਅਸੀਂ ਦਰਖਤ ਬੂਟੇ ਬੂਟੇ ਕਰਦੇ ਆ। ਹੁਣ ਵਿਖਾਨੇ ਆ, ਵੇਖੋ, ਇਹ ਟਾਹਲੀ, ਜਾਮਣ ਸਾਰੇ ਕਿਤੇ ਲਾਏ ਆ। ਇਹ
ਹਾਏ
ਹਾਂ, ਆਹ ਲਾਏ ਜਾਮਣ।
ਯਾਰ, ਇੱਥੇ ਨਹੀਂ ਹਿੰਮਤ ਹੈਗੀ ਭਾਜੀ।
ਆਹੋ, ਇੱਥੇ ਸਹੀ ਹੈ ਯਾਰ,
ਹਾਂ, ਤੇ ਹਵਾ ਵੀ ਚੱਲਣ ਦੀ।
ਜਾਂ ਤਾਂ ਫਿਰ ਬੱਦਲ ਹੋ ਗਿਆ ਹੋਰ ਤਾਂ।
ਨਹੀਂ, ਬੱਦਲ ਦੀ ਨਹੀਂ ਭਾਜੀ, ਬੱਦਲ ਤੇ ਹੈਗਾ ਸੀ ਅੱਗੇ ਵੀ ਮਾੜਾ ਮੋਟਾ।
ਤੇ ਇੱਥੇ ਖੇਡਣਾ ਸੀ ਤੁਸੀਂ ਐਵੇਂ ਉੱਥੇ।
ਹੁਮਸ ਉਹਨਾਂ ਨੂੰ ਕਿਹਾ ਸੀ ਯਾਰ। ਆ ਹੋ ਗਿਆ ਜਾਮਣ ਵੇਖ ਭਾਈ, ਵਾਧੂ ਹੋ ਗਿਆ ਵਾ, ਪੱਤੇ ਹੋ ਗਏ ਲਾਲ।
ਲਓ ਜੀ, ਆਹ ਵੇਖੋ। ਹੂੰ ਆਹ ਜਾਮਣ ਲਾਲ ਹੋ ਗਏ ਪੱਤੇ, ਜਾਮਣ ਵੀ ਤੁਰ ਪਿਆ। ਇਹ ਸਾਰੇ ਕਰਦੇ ਕੰਢੇ ਆਲੇ ਦੁਆਲੇ ਲਾ ਦੇ। ਆਹ ਵੇਖੋ, ਆਹ ਹੁਣ ਆਹ ਵਾ ਕਿ ਡੰਗਰ ਨਾ ਮੂੰਹ ਮਾਰਨ ਇਹਨਾਂ ਨੂੰ। ਬਾਕੀ ਤੇ ਜਿੰਨੇ ਕੁ ਹੋ ਸਕੇ ਆਪਾਂ ਲਾਉਣ ਡੇ ਆ, ਤੁਰ ਵੀ ਪਏ ਆ। ਅੱਗੇ ਤੁਹਾਨੂੰ ਹੋਰ ਆਹ ਵੇਖੋ, ਇੱਕ ਆਹ ਵੇਖੋ, ਆਹ ਵੀ ਲਾਇਆ, ਆਹ ਵੀ ਤੁਰ ਪਏ। ਹਾਂ, ਹੋਰ ਤੁਹਾਨੂੰ ਵਿਖਾਉਂਦੇ ਹਾਂ। ਆਹ ਜਾਮਣ ਇਹ ਵੀ ਲਾਏ, ਇਹ ਵੀ ਸਾਰੇ ਤੁਰ ਪਏ। ਆਹ ਜਾਮਣ ਆਹ ਵੀ ਤੁਰੇ ਹੀ ਆ। ਹੂੰ ਤੇ ਟਾਹਲੀ ਲਾਈ ਉਹ ਉੱਥੇ, ਟਾਹਲੀ ਵੀ ਵੇਖਾਂ ਭਲਾ।
ਉਹ ਉਹ ਸੁੱਕ ਗਏ ਸਭ ਉੱਤੇ।
ਆਹੋ, ਆਹ ਹਰਾ ਹੋ ਗਿਆ, ਉਹ ਵੀ ਕੀ ਪਤਾ ਤੁਰ ਪੈਣ। ਹੁਣ ਟਾਹਲੀ ਵਿਖਾਉਂਦੇ ਤੁਹਾਨੂੰ, ਟਾਹਲੀ ਅਸੀਂ ਕਿੱਥੇ ਲਾਈ ਹੈ।
ਉਹ ਪਰਲੇ ਪਾਸੇ ਉਹ ਵੀ ਵਿਖਾਉਂਦੇ ਆ। ਆਹ ਟਾਹਲੀ, ਟਾਹਲੀ ਵੇਖੋ, ਆਹ ਵੇਖੋ, ਇਹ ਦਸ ਦਿਨ ਹੋ ਗਏ ਜੇ ਨਾ ਤੁਰਨੇ ਹੁੰਦੇ ਤੇ ਹਰੀ ਹਰੀ ਭਰੀ ਨਹੀਂ ਸੀ ਰਹਿਣੀ। ਆ ਵੀ ਤੁਰ ਪਈ ਟਾਹਲੀ ਵੀ ਤੁਰ ਪਈ। ਚੱਲ ਰੱਬਾ, ਪੰਜ ਸੱਤ ਬੂਟੇ ਦਸ ਜਿੰਨੇ ਵੀ ਲਾਏ ਆ, ਚੱਲ ਬਾਬੇ ਦੀ ਕਿਰਪਾ ਹੀ ਆ, ਬੂਟੇ ਤੁਰ ਪਏ ਆ ਜਿੰਨੇ ਵੀ ਲਾਏ ਆ, ਸਾਰੇ ਤੁਰ ਪਏ। ਬੰਟੀ ਇੱਥੇ ਦਰੇਕ ਲਾਈ ਸੀ
ਆਹ ਬੜੇ ਵੱਡੇ ਹੁੰਦੇ ਆ
ਸਾਰੇ ਹੀ,
ਇਹ ਆ ਆ ਉਹਦੇ ਨਾਲ ਵੱਡੀਆਂ ਵਾ ਬਾਕੀਆਂ
ਨਿੱਕੇ ਨਿੱਕੇ ਲਾਏ ਸੀ ਮੈਂ, ਕਿੱਡੇ ਵੱਡੇ ਹੋ ਗਏ ਦੇਖ ਲਓ।
ਵੱਡੀ ਆ ਉਹਦੇ ਨਾਲ ਤੇ
ਆਹ ਦਰੇਕ ਤੁਹਾਨੂੰ ਵਿਖਾਨੇ ਆ।
ਉਹਦੇ ਨਾਲ ਬਾਕੀਆਂ ਨਾਲ ਸਾਰੀ ਵੱਡੀ ਆ ਇਹ।
ਹਾਂ, ਇਹਦੀਆਂ ਟਾਹਣੀਆਂ ਨਾ ਵੱਢ ਦੇਣੀਆਂ ਹੁਣ ਜਦੋਂ ਮੋਟਾ ਹੋ ਗਿਆ ਨਾ ਉਹ ਟਾਹਣ ਜਿਹਾ। ਆਹ ਵੇਖੋ, ਆਹ ਵੀ ਦਰੇਕ ਤੁਰ ਪਈ ਹੈ। ਇਹ ਤੁਹਾਨੂੰ ਪਿਛਲੀ ਵਾਰੀ ਵੀ ਵਿਖਾਈ ਸੀ, ਹੁਣ ਪੂਰੀ ਹਰੀ ਭਰੀ ਹੋ ਗਈ ਇਹ ਨਾ। ਆਹੋ, ਇਹ ਟਾਹਣੀ ਜਦੋਂ ਮੋਟੀ ਹੋ ਗਈ ਨਾ, ਇਹ ਪੱਤੇ ਲਾ ਦੇਣੇ ਸਾਰੇ, ਪੱਤੇ ਲਾ ਦੇਣੇ ਸਾਰੇ, ਫਿਰ ਵੱਡੀ ਟਾਹਣੀ ਜਿਹੜੀ ਆਈ ਜਾਊਗੀ ਉਹ ਹੀ ਆ।
ਤੁਰ ਪੈਣੀ ਫੇਰ ਉਹਦੇ ਡੰਡਾ ਲਾ ਕੇ ਨਾ ਜਾਂ ਤੇ ਹੂੰ
ਹੋਰ ਤੁਹਾਨੂੰ ਵਿਖਾਨੇ ਆ ਕਿੰਨੇ ਬੂਟੇ ਆਪਾਂ ਲਾਤੇ ਆਪਣੀ ਗਰਾਊਂਡ ਦੇ ਬਾਹਰ ਬਾਹਰ। ਬਾਕੀ ਆਪਾਂ ਕਹਿੰਦੇ ਆ ਕਿ ਸਾਰੇ ਮੁੰਡੇ ਜਿੰਨੇ ਕ੍ਰਿਕਟ ਖੇਡਦੇ ਆ, ਇੱਕ ਇੱਕ ਬੂਟਾ ਲੈ ਕੇ ਜਾਇਆ ਕਰੇ ਬੰਦਾ। ਗਿਆਰਾਂ ਜਣੇ ਹੁੰਦੇ ਜਿਹੜੇ ਜਿਹਦੀ ਪਰਸਨਲ ਗਰਾਊਂਡ ਜਾਂ ਜਿਹਨੇ ਵਿਕਟ ਬਣਾਈ ਹੁੰਦੀ ਆ, ਗਿਆਰਾਂ ਬੰਦੇ ਹੁੰਦੇ ਆ ਤੇ ਗਿਆਰਾਂ ਬੂਟੇ ਗਰਾਊਂਡ ਦੇ ਆਲੇ ਦੁਆਲੇ ਲਾਉਣ ਤੇ ਕਿੰਨੀ ਹਰਿਆਲੀ ਹੋ ਜਾਂਦੀ, ਨਾਲੇ ਗਰਮੀਆਂ 'ਚ ਛਾਂ ਵੀ ਮਿਲਣੀ। ਨਹੀਂ, ਇੱਥੇ ਟਾਹਲੀ ਲੱਗੀ ਆਹ ਵੀ ਟਾਹਲੀ ਆ, ਆਹ ਵੱਡੀ ਵੱਡੀ ਹੋ ਗਈ ਟਾਹਲੀ ਆਹ ਸਾਰੀ।
ਹੂੰ ਆਹੋ, ਇਹਦੇ ਭੈਣ ਛੁੱਟੀਆਂ ਛੁੱਟੀਆਂ ਲਾਈਆਂ ਸੀ।
ਹਾਂ, ਆਹ ਵੇਖੋ, ਛੋਟੀ ਛੋਟੀ ਲਾਈ ਸੀ ਟਾਹਲੀ, ਆਹ ਵੇਖੋ ਕਿੱਡੀ ਵੱਡੀ ਹੋ ਗਈ।
ਇਹਦੇ ਵਾਧੂ ਵੱਡੀ।
ਹੂੰ ਸਾਰੇ ਬੂਟੇ ਬਾਬੇ ਦੀ ਕਿਰਪਾ ਨਾਲ ਤੁਰ ਪਏ ਆ। ਬਾਬੇ ਨੂੰ ਵੀ ਪਤਾ ਮੁੰਡੇ ਚੱਲ ਮਿਹਨਤ ਕਰਨ ਡੇ ਆ ਕਿ ਸਫਲ ਕਰੀਏ ਇਹਨਾਂ ਦੀ ਮਿਹਨਤ। ਮਾਂ ਵੇਖੋ, ਆਹ ਜਾਮਣ ਲਾਇਆ, ਨਿੱਕੇ ਨਿੱਕੇ ਲਾਏ ਆ, ਵੇਖੀ ਆ ਵੀ ਤੁਰ ਪਏ ਜਾਮਣ। ਆ ਆ ਵੇਖੋ, ਤੁਰ ਪਿਆ, ਤੁਰ ਪਿਆ ਵੀ, ਹਰਿਆ ਭਰਿਆ ਵੀ ਤੁਰ ਪਿਆ ਅੱਗੋਂ।
ਜਿਹੜੇ ਲਾਲ ਬੂਟੇ ਹੋਏ ਨੇ ਉਹ ਤੁਰ ਪੈਂਦੇ।
ਹੂੰ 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 ਅੱਗੋਂ ਹੋਰ ਵਿਖਾਨੇ ਆ। ਵੇਖੋ ਆਪਾਂ ਕਿੰਨੇ ਲਾਤੇ ਗਰਾਊਂਡ 'ਚ, ਕਿੰਨੇ ਬੂਟੇ ਲਾਤੇ ਆਪਣੇ।
ਇੱਕ ਉਹ ਵੇ ਇੱਧਰ।
ਆ ਇਹ ਤੁਹਾਨੂੰ ਹੋਰ ਵਿਖਾਉਂਦੇ ਆ। ਉਹ ਇੱਕ ਉਹ ਵੀ ਹੈ, ਇਹ ਉਹ ਤੋਤਾ ਬੈਠਾ ਈ। ਆਹ ਵੇਖੋ ਜਾਮਣ, ਮੈਂ ਕਿਹਾ ਸੱਪ ਆ। ਆਹ ਜਾਮਣ ਆ ਵੇਖੋ, ਆ ਵੀ ਹਰਿਆ ਭਰਿਆ।
ਹੋਇਆ ਹੋਇਆ ਉਹ ਵੀ।
ਆਹ ਤੋਤਾ ਵੇਖ ਲਓ, ਤੋਤੇ ਵੀ ਬਹਿਣ ਡੈ ਪਏ ਹੁਣ ਆ ਕੇ ਹੁਣ ਬੂਟਿਆਂ ਤੇ, ਇਹਨਾਂ ਨੇ ਬਹਿਣਾ ਹੀ ਬਹਿਣਾ। ਹੋਰ ਹੋਰ ਤੁਹਾਨੂੰ ਵਿਖਾਨੇ ਆ। ਇੱਥੇ ਵੀ ਲਾਇਆ ਸੀ, ਆਹ ਇੱਥੇ ਲਾਇਆ ਸੀ। ਬਸ ਡੰਗਰ ਨਾ ਮੂੰਹ ਮਾਰਨ ਹੁਣ, ਬਾਕੀ ਆਪਣਾ ਕੰਮ ਸਫਲ ਹੋ ਗਿਆ।
ਸੋ ਅੱਜ ਦੇ ਵਲੋਗ 'ਚ ਆਪਾਂ ਤੁਹਾਨੂੰ ਜਿਹੜੇ ਪਿਛਲੇ ਦਸ ਪੰਦਰਾਂ ਦਿਨ ਤੋਂ ਅਸੀਂ ਬੂਟੇ ਲਾਏ ਸੀ, ਪਿਛਲੇ ਹਫਤੇ ਤੋਂ, ਪਿਛਲੇ ਹਫਤੇ ਜਿਹੜੇ ਬੂਟੇ ਲਾਏ ਅੱਜ ਤੁਹਾਨੂੰ ਵਿਖਾਏ ਕਿ ਸਾਰੇ ਤੁਰ ਪਏ ਆ। ਜਿੰਨੀ ਅਸੀਂ ਮਿਹਨਤ ਕੀਤੀ ਉਹ ਬਾਬੇ ਦੀ ਕਿਰਪਾ ਨਾਲ ਸਫਲ ਹੋਈ ਹੈ। ਇੱਦਾਂ ਹੀ ਹੁਣ ਅਗਲੀ ਵਾਰੀ ਫੇਰ ਅਸੀਂ ਲਾਉਣੇ ਆ ਬੂਟੇ, ਦੂਜੀ ਗਰਾਊਂਡ 'ਚ ਵੀ ਲਾਵਾਂਗੇ। ਇਹ ਤੇ ਚਲੋ ਆਹ ਗਰਾਊਂਡ 'ਚ ਲਾਏ ਆ ਆਲੇ ਦੁਆਲੇ, ਹੁਣ ਆਪਾਂ ਦੂਸਰੇ ਬੰਦਿਆਂ ਦੀ ਆ ਵਿਕਟ ਹੈਗੀ, ਉਹਨਾਂ ਦੀ ਬੰਦਿਆਂ ਦੀ ਵਿਕਟ 'ਤੇ ਵੀ ਲਾਵਾਂਗੇ। ਬਾਕੀ ਆਹ ਵਾ ਕਿ ਅਸੀਂ ਲਾ ਦੇਈਦੇ ਆ ਦੂਜੀ ਗਰਾਊਂਡ ਵਾਲਿਆਂ ਨੂੰ, ਬੰਦਿਆਂ ਨੂੰ ਕਹਿ ਦਈਦਾ ਕਿ ਧਿਆਨ ਰੱਖਣਾ, ਇਹਨੂੰ ਪਾਲਣਾ ਤੁਸੀਂ, ਇਹ ਵੀ ਪੁੱਤਾਂ ਵਾਂਗਾ ਤੁਹਾਨੂੰ ਪਤਾ ਪਾਲਣੇ ਹੁੰਦੇ ਆ। ਕਿੱਡਾ ਵੱਡਾ ਬੰਦੇ ਨੇ ਛੋਟਾ ਜਿਹਾ ਬੂਟਾ ਲਾਈ ਉਹਦਾ ਕਿੱਡਾ ਵੱਡਾ ਕਰਨਾ ਤੇ ਜਾਂ ਕਿ ਤਾਂ ਕਿ ਉਹ ਸਾਰਿਆਂ ਨੂੰ ਬਾਅਦ 'ਚੋਂ ਛਾਂ ਦੇ ਸਕੇ, ਸੁੱਖ ਦੇ ਸਕੇ। ਇੱਦਾਂ ਹੀ ਸਾਰੇ ਬੂਟੇ ਵੱਧ ਤੋਂ ਵੱਧ ਲਾਓ, ਅਸੀਂ ਵਾਤਾਵਰਨ ਨੂੰ ਬਚਾ ਸਕੀਏ ਤੇ ਜਾਂ ਜੋ ਨਾਲੇ ਜੋ ਇੰਨੀ ਗਰਮੀ ਜਿਹੜੀ ਪੈਣ ਡਈ ਆ ਇਹ ਤੁਹਾਡਾ ਬਚਾਅ ਹੋ ਸਕੇ, ਨਹੀਂ ਤੇ ਅਗਲੀ ਵਾਰੀ ਤੁਹਾਨੂੰ ਵੀ ਪਤਾ।
ਇੱਕ ਏਸੀ ਦੇ ਨਾਲ ਇੱਕ ਬੂਟਾ ਜ਼ਰੂਰ ਲਾਓ ਯਾਰ।
ਹੂੰ ਹਰ ਘਰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ। ਮੈਨੂੰ ਤੇ ਇਹ ਹੈ ਕਿ ਕਾਨੂੰਨ ਬਣਾਉਣਾ ਚਾਹੀਦਾ ਹਰ ਇੱਕ ਸਟੇਟ ਦੀ ਸਰਕਾਰ ਨੂੰ ਜਾਂ ਹੂੰ
ਹਾਂ, ਜਿੱਦਾਂ ਇਹ- ਜਿੱਦਾਂ ਇੱਕ ਏਸੀ ਲਾਇਆ ਨਾ ਆਪਾਂ, ਤੇ ਇੱਕ ਆਪਾਂ ਨੂੰ ਉਹ ਵੀ ਲਾਉਣਾ ਚਾਹੀਦਾ, ਬੂਟਾ ਵੀ ਲਾਉਣਾ ਚਾਹੀਦਾ।
ਹੂੰ ਜਿੰਨ
ਉਹਦੀ ਹੁਮਸ ਵੀ ਨਿਕਲਣੀ ਭਾਜੀ, ਉੱਥੇ ਆਪਣੇ ਤੇ ਹੀ ਹੋਣੀ ਉਧਰ।
ਅੱਜ ਜਿੰਨੇ ਵੱਧ ਤੋਂ ਵੱਧ ਏਸੀ ਹੋਣਗੇ ਓਨੀ ਜ਼ਿਆਦਾ ਗਰਮੀ ਹੋਣ ਡਈ ਆ।
ਹਾਂ, ਉਨੀ ਗਰਮੀ ਹੋਣੀ ਹੈ ਵੱਧ ਤੋਂ ਵੱਧ। ਹਾਂ,
ਹਰ ਘਰ ਇੱਕ ਬੂਟਾ, ਹਰ ਇੱਕ ਬੰਦਾ ਇੱਕ ਬੂਟਾ ਲਾਵੇ ਤੇ ਵਾਤਾਵਰਨ ਨੂੰ ਬਚਾਓ, ਨਹੀਂ ਤੇ ਅਗਲੀ ਵਾਰੀ ਤੁਹਾਨੂੰ ਵੀ ਪਤਾ ਪਚਵੰਜਾ ਤੱਕ ਟੈਂਪਰੇਚਰ ਪਹੁੰਚਣਾ ਹੀ ਪਹੁੰਚਣਾ।
ਜ਼ਰੂਰ ਲਾਵੇ।
ਐਤਕੀ ਬਵੰਜਾ ਤਰਵੰਜਾ ਤੇ ਐਤਕੀ ਹੋ ਗਿਆ ਸੀ।
ਪਹੁੰਚ ਹੀ ਜਾਣਾ ਭਾਜੀ ਇਸ ਹਿਸਾਬ ਨਾਲ। ਐਰਤੀ ਹੋ ਗਿਆ ਵਾ, ਅੜਤਾਲੀ ਉਣੰਜਾ ਹੋ ਗਿਆ ਐਰਤੀ ਵੀ।
ਬਾਕੀ ਹੁਣ ਅਸੀਂ ਵੱਧ ਤੋਂ ਵੱਧ ਬੂਟੇ ਲਾਓ, ਮੇਰੇ ਕਹਿਣ ਦਾ ਮਤਲਬ ਆਹੋ ਹੀ ਆ।
ਹੂੰ, ਤੁਹਾਡਾ ਹੀ ਫਾਇਦਾ ਵਾ, ਤੁਹਾਡੇ ਬੱਚਿਆਂ ਦਾ ਤੁਹਾਡਾ ਹੀ ਫਾਇਦਾ।
ਜਿੰਨੇ ਮੁੰਡੇ ਖੇਡਦੇ ਆ, ਜਿੰਨੇ ਮੁੰਡੇ ਖੇਡਦੇ ਆ, ਸਾਰੇ ਹੀ ਬੂਟੇ ਲਾਓ। ਬਾਕੀ ਹੁਣ ਅਸੀਂ ਚੱਲੇ ਆ ਘਰ। So okay bye, next Sunday ਫੇਰ ਮਿਲਾਂਗੇ, ਕ੍ਰਿਕਟ ਦੇ ਰਿਲੇਟਡ ਜ਼ਰੂਰ ਵਲੋਗ ਬਣਾਵਾਂਗੇ। ਓਕੇ ਬਾਏ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਓਕੇ ਬਾਏ, ਟਾਟਾ, ਧੰਨਵਾਦ ਜੀ ਸਾਰਿਆਂ ਨੂੰ।